ਆਸਾ ਦੀ ਵਾਰ ਦੀ 12ਵੀਂ ਪੌੜੀ ਤੇ ਇਸ ਨਾਲ ਜੁੜੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਸ਼ਲੋਕ। ਪਹਿਲਾ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੈ ਔਰ ਆਪ ਫਰਮਾਨ ਕਰਦੇ ਨੇ, ਦੁਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨ ਹੋਈ। ਜੀਵਾਂ ਲਈ ਦਾਰੂ ਦੁੱਖ ਬਣਿਆ ਹੋਇਆ ਹੈ। ਭਾਵ ਜੀਵ ਦੁੱਖ ਤੋਂ ਪ੍ਰੇਰਨਾ ਲੈਂਦੇ ਨੇ, ਸੁੱਖ ਤੋਂ ਨਹੀਂ। ਦੁੱਖ ਦੀ ਚੋਟ ਹੀ ਇਹਨਾਂ ਨੂੰ ਸੰਭਲਣ ਦਾ ਮੌਕਾ ਦਿੰਦੀ ਹੈ, ਸੁੱਖ ਦੇ 'ਚ ਤੇ ਇਹ ਆਪਣੇ ਆਪ ਨੂੰ ਬੇਕਾਬੂ ਕਰ ਦਿੰਦੇ ਨੇ। ਔਰ ਵਾਕਈ ਇਹ ਹਕੀਕਤ ਹੈ ਕਿ ਮਨੁੱਖ ਨੇ ਅੱਜ ਤੱਕ ਜਿਤਨਾ ਦੁੱਖ ਤੋਂ ਸਿੱਖਿਆ ਹੈ, ਇਤਨਾ ਕਿਸੇ ਵੱਡੇ ਤੋਂ ਵੱਡੇ ਉਸਤਾਦ ਤੋਂ ਵੀ ਨਹੀਂ ਸਿੱਖ ਸਕਿਆ। ਦੁੱਖ ਦੀਆਂ ਚੋਟਾਂ ਮਨੁੱਖ ਨੂੰ ਸੰਭਲਣ ਤੇ ਮਜਬੂਰ ਕਰ ਦਿੰਦੀਆਂ ਨੇ। ਪਰ ਦੁੱਖ ਦਾਰੂ ਹੈ, ਐਸਾ ਪ੍ਰਤੀਤ ਕਦੋਂ ਆਉਂਦਾ ਹੈ, ਐਸੀ ਘਟਨਾ ਕਦੋਂ ਘਟਦੀ ਹੈ ਕੁਦਰਤ ਵੱਲੋਂ? ਸੁਖ ਰੋਗ ਭਇਆ, ਜਦ ਸੁਖ ਰੋਗ ਹੋ ਜਾਣ, ਸੁਖ ਆਲਸੀ ਬਣਾ ਦੇਵੇ, ਸੁਖ ਦਲਿੱਦਰੀ ਬਣਾ ਦੇਵੇ, ਸੁਖ ਅਯਾਸ਼ ਬਣਾ ਦੇਵੇ, ਸੁਖ ਬਦਮਾਸ਼ ਬਣਾ ਦੇਵੇ, ਸੁਖ ਐਨ ਸੰਸਾਰ ਦੀਆਂ ਤਮਾਮ ਕਾਮਨਾਵਾਂ ਦੇ ਨਾਲ ਹੀ ਜੋੜ ਕੇ ਰੱਖ ਦੇਵੇ। ਐਸੀ ਹਾਲਤ ਦੇ ਵਿੱਚ ਜਦ ਸੁਖ ਰੋਗ ਬਣ ਜਾਏ ਤਾਂ ਕਾਦਰ ਕਰੀਮ ਦੀ ਤਰਫੋਂ ਦਾਰੂ ਦੁੱਖ ਹੀ ਹੈ। ਫਿਰ ਦੁੱਖ ਨਾਲ ਬੰਦਾ ਸੰਜਮ ਰੱਖਦਾ ਹੈ ਖਾਣ ਪੀਣ ਦਾ, ਸੁੱਖ ਦੇ ਵਿੱਚ ਤੇ ਐਸਾ ਕੋਈ ਸੰਜਮ ਧਾਰਨ ਕਰਦਾ ਹੀ ਨਹੀਂ। ਬਦਪਰਹੇਜ਼ੀਆਂ ਖਾਣ ਪੀਣ ਦੇ ਤਲਦੀਆਂ, ਬੋਲਣ ਦੇ ਤਲਦੀਆਂ, ਹੰਡਾਣ ਦੇ ਤਲਦੀਆਂ, ਗਰਜ਼ ਕੇ ਜ਼ਿੰਦਗੀ ਦੀ ਹਰ ਰੌ ਬੇਤਰਤੀਬ ਚੱਲ ਪੈਂਦੀ ਉਦੋਂ ਜਦ ਸੁੱਖ ਹੀ ਸੁੱਖ ਹੋਵੇ। ਇਸ ਵਾਸਤੇ ਕਾਦਰ ਕਰੀਮ ਨੇ ਦਾਰੂ ਬਣਾਇਆ ਹੈ ਦੁੱਖ। ਔਰ ਹਕੀਕਤ ਹੈ, ਸੁੱਖ ਦੀ ਮਹਿਮਾ ਵੀ ਦੁੱਖ ਕਰਕੇ ਹੈ, ਜੈਸੇ ਮੌਤ ਕਰਕੇ ਜੀਵਨ ਦੀ ਮਹਿਮਾ ਹੈ, ਰਾਤ ਕਰਕੇ ਦਿਨ ਦੀ ਮਹਾਨਤਾ ਹੈ, ਹੂ ਬਹੂ ਇਸੇ ਤਰੀਕੇ ਨਾਲ ਦੁੱਖ ਕਰਕੇ ਸੁੱਖ ਦੀ ਚਾਹਤ ਹੈ, ਸੁੱਖ ਦੀ ਮੰਗ ਹੈ। ਵਿਪਰੀਤ ਦੇ ਵਿੱਚ ਕਿਧਰੇ ਦੁੱਖ ਨਾ ਆਉਂਦਾ ਤਾਂ ਸ਼ਾਇਦ ਸੁੱਖ ਹੀ ਦੁੱਖ ਬਣ ਗਏ ਹੁੰਦੇ। ਤੋ ਸਾਹਿਬ ਕਹਿੰਦੇ ਨੇ, ਅਗਰ ਸੁੱਖ ਬੰਦੇ ਨੂੰ ਦਲਿੱਦਰੀ ਬਣਾ ਦੇਵੇ, ਅਯਾਸ਼ ਬਣਾ ਦੇਵੇ, ਬਦਮਾਸ਼ ਬਣਾ ਦੇਵੇ, ਆਲਸੀ ਬਣਾ ਦੇਵੇ, ਐਸੀ ਹਾਲਤ ਦੇ ਵਿੱਚ ਕੁਦਰਤ ਦੇ ਵੱਲੋਂ ਦਾਰੂ ਦੁੱਖ ਹੀ ਹੈ। ਤੇ ਮਹਾਰਾਜ ਕਹਿੰਦੇ ਨੇ, ਕੈਸਾ ਅਜੀਬ ਕੌਤਕ ਵਰਤ ਰਿਹਾ ਹੈ ਕਿ ਜੀਵਾਂ ਲਈ ਦੁੱਖ ਹੀ ਦਾਰੂ ਹੈ।
ਵੱਡੇ ਤੋਂ ਵੱਡਾ ਉਸਤਾਦ ਫੇਲ ਹੋ ਜਾਂਦਾ ਹੈ ਸਮਝਾਉਣ ਦੇ ਵਿੱਚ। ਵੱਡੇ ਤੋਂ ਵੱਡੇ ਗੁਰੂਆਂ ਤੋਂ ਵੀ ਮਨੁੱਖ ਕੁਝ ਸਿੱਖਿਆ ਨਹੀਂ, ਦੁੱਖ ਦੀ ਇੱਕ ਚੋਟ ਲੱਗਦੀ ਹੈ, ਸੰਭਲ ਜਾਂਦਾ ਹੈ, ਸਿੱਖਿਆ ਮਿਲ ਜਾਂਦੀ ਹੈ। ਇਹ ਗੱਲ ਵੱਖਰੀ ਹੈ ਕਿ ਫਿਰ ਸੁੱਖ ਦੇ ਮਿਲਦਿਆਂ ਭੁੱਲ ਜਾਂਦਾ ਹੈ, ਲੇਕਿਨ ਫਿਰ ਕੁਦਰਤ ਨੂੰ ਦੁੱਖ ਦਾ ਹੀ ਦਾਰੂ ਦੇਣਾ ਪੈਂਦਾ ਹੈ ਬਾਰ-ਬਾਰ। ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਜੇ ਕਿਧਰੇ ਮਨੁੱਖ ਨੂੰ ਵਾਕਈ ਅਧਿਆਤਮਕ ਸੁੱਖ ਦੀ ਪ੍ਰਾਪਤੀ ਹੋ ਜਾਏ ਤਾਂ ਫਿਰ ਕਤਈ ਦੁੱਖ ਲੱਗਦਾ ਹੀ ਨਹੀਂ। ਅਧਿਆਤਮਕ ਸੁੱਖ ਮਿਲਦਾ ਹੀ ਉਦੋਂ ਹੈ ਜਦ ਮਨੁੱਖ ਦੀ ਜ਼ਿੰਦਗੀ ਸੰਭਲੀ ਹੋਈ ਹੋਵੇ, ਜੀਵਨ ਮਰਿਆਦਾ ਦੇ ਚ ਹੋਵੇ, ਜੀਵਨ ਧਰਮ ਦੇ ਚ ਹੋਵੇ। ਤਾਂ ਧਰਮ ਦੇ ਚ ਜੀਵਨ ਮਨੁੱਖ ਨੂੰ ਉਸ ਹਾਲਤ ਦੇ ਚ ਲੈ ਜਾਂਦਾ ਹੈ ਜਿਸ ਨੂੰ ਪਰਮ ਆਨੰਦ ਕਹਿੰਦੇ ਨੇ, ਪਰਮ ਰਸ ਕਹਿੰਦੇ ਨੇ, ਜਿਹਦੇ ਚ ਫਿਰ ਮੁੜ ਕੇ ਜੋ ਹੈ ਦੁੱਖ ਦਾ ਸੰਤਾਪ ਨਹੀਂ ਝੇਲਣਾ ਪੈਂਦਾ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਕਰਤਾ ਵੀ ਹੈ, ਤੂੰ ਕਾਰਨ ਵੀ ਹੈ। ਤੂੰ ਆਪੇ ਇਹ ਕਾਰਨ ਇਕੱਠੇ ਕੀਤੇ ਤੇ ਤੂੰ ਆਪ ਹੀ ਸ੍ਰਿਸ਼ਟ ਨੂੰ ਸਜਾਇਆ ਹੈ, ਬਣਾਇਆ ਹੈ। ਮੈਂ ਤੇ ਕੁਝ ਵੀ ਨਹੀਂ। ਜੇ ਮੈਂ ਦਾਅਵਾ ਕਰਾਂ ਮੈਂ ਵੀ ਕੁਛ ਹਾਂ, ਕਰੀ ਨਾ ਹੋਈ, ਤਾਂ ਮੇਰਾ ਕੀਤਾ ਕੁਛ ਹੁੰਦਾ ਨਹੀਂ। ਮੈਂ ਕੁਛ ਸੋਚਦਾ, ਹੁੰਦਾ ਕੁਛ ਵੀ ਹੈ। ਮੈਂ ਚਾਹੁੰਦਾ ਕੁਛ ਹਾਂ, ਹੁੰਦਾ ਉਸ ਤੋਂ ਉਲਟ ਹੈ। ਦਰਅਸਲ ਜਗਤ ਵਿੱਚ ਉਹੀ ਕੁਛ ਹੋ ਰਿਹਾ ਹੈ ਜੋ ਪ੍ਰਭੂ ਦੀ ਇੱਛਾ ਹੈ, ਜੋ ਅਕਾਲ ਪੁਰਖ ਦੀ ਇੱਛਾ ਹੈ। ਦੁਨੀਆ ਭਰ ਦੇ ਸੰਤ ਜਨਾਂ ਦਾ ਇੱਕੋ ਹੀ ਨਾਰਾ ਹੈ ਕਿ ਆਪਣੀ ਇੱਛਾ ਉਸ ਅਕਾਲ ਪੁਰਖ ਦੀ ਇੱਛਾ ਨਾਲ ਹੀ ਜੋੜ। ਆਪਣੀ ਜੀਵਨ ਸ਼ੈਲੀ ਤੂੰ ਉਸ ਅਕਾਲ ਪੁਰਖ ਦੇ ਨਾਲ ਹੀ ਜੋੜ, ਤੇ ਜੈਸੇ ਤੂੰ ਜੋੜੇਗਾ ਫਿਰ ਪ੍ਰਮਾਤਮਾ ਵੱਲੋਂ ਦੁੱਖ ਦੇ ਦਾਰੂ ਦੀ ਲੋੜ ਨਹੀਂ ਪਏਗੀ। ਫਿਰ ਸੁੱਖ ਤੇਰੇ ਲਈ ਰੋਗ ਨਹੀਂ ਹੋਵੇਗਾ। ਫਿਰ ਉਹ ਪਰਮ ਆਨੰਦ, ਪਰਮ ਸੁੱਖ ਤੈਨੂੰ ਪ੍ਰਾਪਤ ਹੋਵੇਗਾ ਜਿਹਦੇ ਚ ਮੁੜ ਕੇ ਫਿਰ ਕਦੀ ਦੁੱਖ ਆਉਂਦਾ ਹੀ ਨਹੀਂ। ਤੋ ਸਾਹਿਬ ਕਹਿੰਦੇ ਨੇ ਕਰਤਾ ਤੇ ਪਰਿਪੂਰਨ ਪ੍ਰਮਾਤਮਾ ਹੈ, ਉਹ ਆਪ ਹੀ ਕਾਰਨ ਹੈ। ਜੇ ਮੈਂ ਐਸਾ ਆਖਾਂ ਕਿ ਮੈਂ ਵੀ ਕੁਛ ਹਾਂ, ਮੈਂ ਨਹੀਂ, ਮੈਂ ਕੁਛ ਵੀ ਨਹੀਂ। ਜਾਂ ਹਉ, ਜੇ ਵਾਕਈ ਮੈਂ ਕੁਛ ਹਾਂ, ਕਰੀ ਨਾ ਹੋਈ, ਮੇਰਾ ਕੀਤਾ ਨਹੀਂ ਹੁੰਦਾ। ਭਗਤ ਕਬੀਰ ਇਸ ਨੂੰ ਇੰਜ ਕਹਿੰਦੇ ਨੇ, ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ।
ਸਿਆਣੇ ਭਗਤ ਐਸਾ ਅੰਦਾਜ਼ਾ ਲਾ ਲੈਂਦੇ ਨੇ ਕਿ ਜੋ ਕੁਝ ਹੋ ਰਿਹਾ ਹੈ ਇਹ ਪ੍ਰਭੂ ਦੀ ਇੱਛਾ ਹੈ। ਦਿਨ ਹੋ ਰਿਹਾ ਹੈ, ਰਾਤ ਹੋ ਰਹੀ ਹੈ, ਜਨਮ ਮਰਨ ਹੋ ਰਿਹਾ ਹੈ, ਇਹ ਪ੍ਰਭੂ ਦੀ ਇੱਛਾ ਹੈ। ਇਸ ਇੱਛਾ ਦੇ ਨਾਲ ਹੀ ਉਹ ਸਹਿਮਤ ਹੋ ਜਾਂਦੇ ਨੇ, ਇਸ ਇੱਛਾ ਨਾਲ ਹੀ ਉਹ ਆਪਣੀ ਇੱਛਾ ਨੂੰ ਜੋੜ ਲੈਂਦੇ ਨੇ। ਤੇ ਜਦ ਕੋਈ ਅਕਾਲ ਪੁਰਖ ਦੀ ਇੱਛਾ ਨਾਲ ਆਪਣੀ ਇੱਛਾ ਨੂੰ ਜੋੜ ਲੈਂਦਾ ਹੈ, ਅਕਾਲ ਪੁਰਖ ਦੀ ਪ੍ਰਸੰਨਤਾ ਦਾ ਪਾਤਰ ਬਣ ਜਾਂਦਾ ਹੈ। ਐ ਬੰਦੇ, ਤੂੰ ਇੱਕ ਕੰਮ ਕਰਨਾ ਚਾਹਿਆ ਸੀ, ਨਹੀਂ ਹੋਇਆ, ਇੱਛਾ ਪ੍ਰਭੂ ਦੀ ਇੱਛਾ। ਤੂੰ ਕੁਛ ਛੋਟਾ ਜਿਹਾ ਕੰਮ ਕਰਨਾ ਚਾਹਿਆ ਸੀ, ਬਹੁਤ ਵੱਡੇ ਰੂਪ ਵਿੱਚ ਹੋ ਗਿਆ, ਇੱਛਾ ਉਸ ਪ੍ਰਭੂ ਦੀ ਇੱਛਾ। ਜਿਹੜਾ ਇਸ ਢੰਗ ਨਾਲ ਸਮਝੇ, ਦਰਅਸਲ ਉਹੀ ਅਧਿਆਤਮਕ ਗਿਆਨੀ ਹੈ, ਉਹੀ ਬ੍ਰਹਮ ਗਿਆਨੀ ਹੈ। ਤੋ ਸਾਹਿਬ ਕਹਿੰਦੇ ਅਗਰ ਮੈਂ ਚਾਹਾਂ ਤਾਂ ਫਿਰ ਮੇਰਾ ਕੀਤਾ ਨਹੀਂ ਆਉਂਦਾ। ਔਰ ਹਕੀਕਤ ਹੈ ਕਿ ਜੀਵਾਂ ਦਾ ਕੀਤਾ ਜੇ ਕਿਧਰੇ ਹੁੰਦਾ ਤਾਂ ਜੀਵਾਂ ਦੀ ਮੰਗ ਅਜੇ ਬਰਕਰਾਰ ਨਾ ਰਹਿੰਦੀ। ਹਰ ਮਨੁੱਖ ਦੇ ਅੰਦਰ ਕੁਝ ਮੰਗਾਂ ਨੇ ਔਰ ਐਸੀਆਂ ਮੰਗਾਂ ਨੇ ਜੋ ਉਦਮ ਕਰਨ ਦੇ ਬਾਵਜੂਦ ਵੀ ਪੂਰੀਆਂ ਨਹੀਂ ਆਉਂਦੀਆਂ। ਆਖਰ ਬਹਿਬਲ ਹੋ ਕੇ ਉਸ ਨੂੰ ਕਬੂਲ ਕਰਨਾ ਪੈਂਦਾ ਹੈ, ਹੇ ਪ੍ਰਭੂ, ਜੋ ਤੇਰੀ ਇੱਛਾ ਉਹੀ ਮੇਰੀ ਇੱਛਾ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਮੈਂ ਸਦਕੇ ਹਾਂ ਐ ਅਕਾਲ ਪੁਰਖ, ਤੂੰ ਕੁਦਰਤ ਦੇ ਚ ਵਸਿਆ ਹੋਇਆ ਹੈ, ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੇ ਜੋ ਹੈ ਵਸਿਆ ਹੋਇਆ ਹੈ। ਜਦ ਜ਼ਮੀਨ ਦੇ ਉੱਤੇ ਧਾਰਮਿਕ ਉਪਦੇਸ਼ਕ ਨਹੀਂ ਸਨ, ਧਾਰਮਿਕ ਗ੍ਰੰਥ ਨਹੀਂ ਸਨ, ਧਾਰਮਿਕ ਗੁਰੂ ਨਹੀਂ ਸਨ, ਧਾਰਮਿਕ ਮੰਦਰ ਨਹੀਂ ਸਨ, ਤਾਂ ਸਿਆਣੇ ਮਨੁੱਖਾਂ ਨੇ, ਬਾਰੀਕ ਬੀਨ ਬੰਦਿਆਂ ਨੇ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਕਾਦਰ ਦੀ ਪ੍ਰੇਰਨਾ ਲਈ, ਕੁਦਰਤ ਤੋਂ ਕਾਦਰ ਦੀ ਪ੍ਰੇਰਨਾ ਲਈ, ਪ੍ਰਕਿਰਤੀ ਤੋਂ ਪ੍ਰਮਾਤਮਾ ਦੀ ਪ੍ਰੇਰਨਾ ਲਈ, ਸੰਸਾਰ ਤੋਂ ਨਿਰੰਕਾਰ ਦੀ ਪ੍ਰੇਰਨਾ ਲਈ। ਜ਼ਰਰੇ ਜ਼ਰਰੇ ਦੇ ਚੋਂ ਔਰ ਪਾਣੀ ਦੀ ਵਗਦੀਆਂ ਧਾਰਾਵਾਂ ਦੇ ਚੋਂ, ਖਿੜੇ ਫੁੱਲਾਂ ਦੇ ਚੋਂ, ਸੂਰਜ ਦੀਆਂ ਕਿਰਨਾਂ ਦੇ ਚੋਂ ਮਨੁੱਖ ਨੇ ਪਰਮਾਤਮਾ ਦਾ ਅਨੁਭਵ ਲਿਆ। ਸਹਿਜੇ ਸਹਿਜੇ ਮਨੁੱਖ ਦੀ ਅਕਲ ਮੋਟੀ ਹੁੰਦੀ ਗਈ। ਸੂਰਜ ਦੀਆਂ ਕਿਰਨਾਂ ਤੋਂ ਉਸ ਪਰਮ ਸੂਰਜ ਦਾ ਗਿਆਨ ਲੈਣਾ ਔਖਾ ਹੋ ਗਿਆ। ਜਲ ਦੀਆਂ ਵਗਦੀਆਂ ਹੋਈਆਂ ਧਾਰਾਵਾਂ ਤੋਂ ਜੀਵਨ ਧਾਰਾ ਦਾ ਗਿਆਨ ਲੈਣਾ ਬੜਾ ਔਖਾ ਹੋ ਗਿਆ। ਸਾਗਰ ਦੇ ਗਰਜਨ ਤੋਂ ਜੀਵਨ ਸਾਗਰ ਦਾ ਬੋਧ ਹਾਸਲ ਕਰਨਾ ਮੁਸ਼ਕਿਲ ਜਿਹੀ ਪ੍ਰਤੀਤ ਹੋਈ। ਔਰ ਇਸੇ ਤਰੀਕੇ ਨਾਲ ਸੰਸਾਰ ਤੋਂ ਨਿਰੰਕਾਰ ਦਾ ਬੋਧ ਹਾਸਲ ਕਰਨਾ ਔਖੀ ਗੱਲ ਹੋ ਗਈ। ਤਾਂ ਸ਼ਬਦਾਂ ਦੀ ਲੋੜ ਪੈ ਗਈ, ਬੋਲਚਾਲ ਦੀ ਲੋੜ ਪੈ ਗਈ, ਵਿਆਖਿਆ ਦੀ ਲੋੜ ਪੈ ਗਈ, ਧਾਰਮਿਕ ਮੰਦਰਾਂ ਦੀ ਲੋੜ ਪੈ ਗਈ, ਸਿਧਾਂਤਾਂ ਦੀ ਲੋੜ ਪੈ ਗਈ, ਕਥਨੀਆਂ ਦੀ ਲੋੜ ਪੈ ਗਈ।
ਲੇਕਿਨ ਬੁੱਧ ਇਤਨੀ ਮੋਟੀ ਹੈ ਕਿ ਕਥਨੀਆਂ ਦੇ ਬਾਵਜੂਦ ਵੀ ਪਰਮਾਤਮਾ ਦੀ ਸਮਝ ਨਹੀਂ ਪੈ ਰਹੀ। ਇਤਨਾ ਬੋਲਣ ਦੇ ਬਾਵਜੂਦ ਵੀ ਅਕਾਲ ਪੁਰਖ ਦਾ ਜਿਹੜਾ ਬੋਧ ਹੈ ਉਹ ਮਿਲ ਨਹੀਂ ਰਿਹਾ। ਉਹ ਬੰਦੇ ਕਿਤਨੇ ਬਾਰੀਕ ਬੀਨ ਸਨ, ਕਿਤਨੇ ਸਿਆਣੇ ਸਨ, ਜੋ ਪ੍ਰਕਿਰਤੀ ਤੋਂ ਪਰਮਾਤਮਾ ਦੀ ਪ੍ਰੇਰਣਾ ਲੈਂਦੇ ਰਹੇ, ਜੋ ਸੰਸਾਰ ਤੋਂ ਨਿਰੰਕਾਰ ਦੀ ਪ੍ਰੇਰਣਾ ਲੈਂਦੇ ਰਹੇ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਬਲਹਾਰੀ ਮੈਂ ਸਦਕੇ ਜਾਨਾ, ਕੁਦਰਤ ਵਸਿਆ, ਤੂੰ ਤੇ ਕੁਦਰਤ ਦੇ ਚ ਵਸਿਆ ਹੋਇਆ, ਤੂੰ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੇ ਚ ਵਸਿਆ ਹੋਇਆ, ਪਰ ਤੇਰਾ ਅੰਤ ਨਾ ਜਾਈ ਲਖਿਆ, ਫਿਰ ਵੀ ਮੈਂ ਤੇਰਾ ਪੂਰਨ ਤੌਰ ਤੇ ਅੰਤ ਨਹੀਂ ਲੱਗ ਸਕਦਾ। ਤੂੰ ਕਿੰਨਾ ਹੈ, ਕਿੱਥੋਂ ਸ਼ੁਰੂ ਹੋਣਾ ਹੈ, ਕਿੱਥੇ ਖਤਮ ਹੋਣਾ ਹੈ, ਵਾਸਤਵਿਕ ਹੈ ਤੇਰਾ ਇਹ ਪਸਾਰਾ ਕਿੰਨਾ ਕੁ ਵੱਡਾ ਹੈ, ਇਹਦਾ ਬੋਧ ਨਹੀਂ। ਇਹਨੂੰ ਅੰਤ ਦੇ ਚ ਲਿਆਣਾ ਬੜਾ ਔਖਾ ਹੈ। ਰਹਾਓ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਆ। ਸਾਰੀਆਂ ਜ਼ਾਤਾਂ ਦੇ ਵਿੱਚ, ਸਾਰੇ ਵਜੂਦਾਂ ਦੇ ਵਿੱਚ ਹੇ ਪ੍ਰਭੂ ਤੇਰੀ ਜੋਤ ਹੈ। ਤੇਰੀ ਜੋਤ ਕਰਕੇ ਹੀ ਤੇਰਾ ਬੋਧ ਮਿਲਦਾ ਹੈ, ਤੇਰੀ ਸੂਝ ਮਿਲਦੀ ਹੈ। ਤੂੰ ਸਾਰਿਆਂ ਦੇ ਵਿੱਚ ਇੱਕ ਰਸ ਭਰਪੂਰ ਹੈ, ਅਖੰਡ ਰੂਪ ਦੇ ਵਿੱਚ ਸਾਰਿਆਂ ਦੇ ਵਿੱਚ ਵਿਆਪਕ ਹੈ, ਸਾਰਿਆਂ ਦੇ ਵਿੱਚ ਲੀਨ ਹੈ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਤੂੰ ਮਾਲਕ ਸੱਚਾ ਹੈ, ਜਿਹੜਾ ਅੱਜ ਮਾਲਕ ਹੈ ਤੇ ਕੱਲ ਨਹੀਂ। ਜਿਸ ਮਕਾਨ ਦੇ ਅਸੀਂ ਅੱਜ ਮਾਲਕ ਹਾਂ, ਕੱਲ ਕੋਈ ਹੋਰ ਹੋਵੇਗਾ, ਪੁੱਤਰ ਹੋਵੇਗਾ, ਪਰਸੋਂ ਕੁਝ ਹੋਰ ਹੋਵੇਗਾ, ਪੋਤਰਾ ਹੋਵੇਗਾ, ਸਾਥੋਂ ਪਹਿਲੇ ਕੋਈ ਹੋਰ ਸੀ। ਮਕਾਨ ਆਪਣੀ ਥਾਂ ਤੇ ਮੌਜੂਦ ਹੈ, ਮਾਲਕ ਬਦਲਦੇ ਰਹੇ। ਤਾਂ ਇਹ ਮਾਲਕ ਝੂਠੇ ਨੇ, ਕਿਉਂਕਿ ਬਦਲਦੇ ਪਏ ਨੇ। ਜ਼ਮੀਨ ਆਪਣੀ ਥਾਂ ਤੇ ਮੌਜੂਦ ਹੈ, ਪਤਾ ਨਹੀਂ ਕਿਤਨੇ ਮਾਲਕ ਇਸ ਜ਼ਮੀਨ ਦੇ ਵਿੱਚ ਦਫਨ ਹੋ ਗਏ, ਕਿਤਨੇ ਭੂਮੀਪਤ ਭੂਮੀ ਦੇ ਜੋ ਹੈ ਦਫਨ ਹੋ ਗਏ। ਵਾਸਤਵਿਕ ਸੱਚਾ ਮਾਲਕ ਤੇ ਪਰਿਪੂਰਨ ਪਰਮਾਤਮਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਭਇਆ। ਤੇਰੀ ਸਿਫਤ ਅਤੀ ਸੁੰਦਰ ਹੈ, ਮਹਾਨ ਹੈ, ਗੂੜ੍ਹੀ ਹੈ। ਜਿਸਨੇ ਵੀ ਕੀਤੀ ਹੈ ਉਹ ਭਉ ਸਾਗਰ ਤੋਂ ਪਾਰ ਹੋ ਗਿਆ। ਦਰਅਸਲ ਪ੍ਰਮਾਤਮਾ ਦੀ ਸਿਫਤ ਕਰਨੀ ਆਪਣੀਆਂ ਸਿਫਤਾਂ ਨੂੰ ਉਜਾਗਰ ਕਰਨਾ ਹੈ। ਪਰਮਾਤਮਾ ਨੂੰ ਵੱਡਾ ਵੱਡਾ ਆਖਣਾ ਆਪਣੇ ਆਪ ਨੂੰ ਵੱਡਾ ਕਰਨਾ ਹੈ। ਪਰਮਾਤਮਾ ਨੂੰ ਮਹਾਨ ਆਖਣਾ ਆਪਣੀ ਮਹਾਨਤਾ ਵਧਾਣੀ ਹੈ। ਅੱਜ ਤੱਕ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਉੱਤਮ ਕਰਕੇ ਆਖਿਆ ਉਹ ਆਪ ਨੀਚ ਨਹੀਂ ਰਹੇ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਹਾਨ ਸ਼ਕਤੀਸ਼ਾਲੀ ਕਰਕੇ ਆਖਿਆ ਉਹ ਕਮਜ਼ੋਰ ਨਹੀਂ ਰਹੇ। ਤੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਸਰਬ ਕਲਾ ਸਮਰੱਥ ਆਖਿਆ ਉਹ ਖੁਦ ਵੀ ਗੁਣਵਾਨ ਬਣ ਗਏ, ਖੁਦ ਵੀ ਕਲਾਕਾਰ ਬਣ ਗਏ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜਿਨ੍ਹਾਂ ਨੇ ਉਸ ਪਰਿਪੂਰਨ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ ਉਹ ਭਵ ਸਾਗਰ ਤੋਂ ਪਾਰ ਹੋ ਗਏ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਕਰਤੇ ਪੁਰਖ ਦੀਆਂ ਜਿਹੜੀਆਂ ਗੱਲਾਂ ਨੇ, ਜੋ ਬਾਤਾਂ ਨੇ, ਉਹੀ ਜਾਣਦਾ ਹੈ। ਉਹ ਜੋ ਕੁਝ ਕਰ ਰਿਹਾ ਹੈ, ਉਹੀ ਜਾਣਦਾ ਹੈ ਕਿ ਉਹ ਕੀ ਕਰ ਰਿਹਾ ਹੈ ਔਰ ਕੀ ਕਰਨਾ ਚਾਹੁੰਦਾ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਸ ਪੌੜੀ ਨਾਲ ਜੁੜੇ ਦੂਜੇ ਸ਼ਲੋਕ ਦੇ ਵਿੱਚ ਇਸ ਦੇਸ਼ ਦੀ ਜਿਹੜੀ ਵਰਨ ਵੰਡ ਪ੍ਰਥਾ ਸੀ, ਉਸ ਦਾ ਜ਼ਿਕਰ ਕੀਤਾ ਹੈ। ਸਾਡੇ ਦੇਸ਼ ਦੇ ਵਿੱਚ ਧਰਮ ਦੇ ਮੁਖੀਆਂ ਨੇ ਮਨੁੱਖਤਾ ਨੂੰ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਕਰ ਦਿੱਤਾ ਸੀ। ਰੰਗ, ਰੂਪ, ਨਸਲ ਕਰਕੇ ਨਹੀਂ, ਜ਼ਾਤ ਪਾਤ ਕਰਕੇ ਨਹੀਂ, ਵਰਨ ਕਰਕੇ ਵੰਡ ਦਿੱਤਾ ਔਰ ਚਾਰ ਵਰਨਾਂ ਦੇ ਨਾਮ ਰੱਖ ਦਿੱਤੇ: ਬ੍ਰਾਹਮਣ, ਖੱਤਰੀ, ਸ਼ੂਦਰ, ਵੈਸ਼। ਹਜ਼ਾਰਾਂ ਸਾਲ ਤੋਂ ਸਾਡੇ ਦੇਸ਼ ਦੀ ਮਨੁੱਖਤਾ ਇਹਨਾਂ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਰਹੀ ਹੈ। ਵਰਨਾਂ ਦੇ ਫਰਜ਼, ਵਰਨਾਂ ਦੇ ਧਰਮ, ਵਰਨਾਂ ਦੀ ਮਰਿਆਦਾ ਵੀ ਮੁਖੀ ਲੋਕਾਂ ਨੇ ਆਪਣੇ ਢੰਗ ਨਾਲ ਬਣਾਈ। ਸਿਰਮੌਰ ਮੰਨ ਲਿਆ ਗਿਆ ਬ੍ਰਾਹਮਣ ਨੂੰ। ਆਖਿਆ ਗਿਆ ਬ੍ਰਾਹਮਣ ਸਿਰ ਹੈ, ਖੱਤਰੀ ਬਾਵਾਂ ਹੈ, ਔਰ ਜਿਹੜਾ ਵੈਸ਼ ਹੈ ਉਹ ਪੇਟ ਹੈ, ਤੇ ਜਿਹੜਾ ਸ਼ੂਦਰ ਹੈ ਉਹ ਪੈਰ ਹੈ। ਜੋ ਸ਼ੂਦਰ ਹੈ ਉਹ ਤੇ ਚਰਨ ਹੈ। ਲਿਹਾਜ਼ਾ ਸ਼ੂਦਰ ਨੂੰ ਨਿਖਿੱਧ ਮੰਨ ਲਿਆ ਗਿਆ। ਇਤਨਾ ਨਿਖਿੱਧ ਮੰਨ ਲਿਆ ਗਿਆ ਕਿ ਉਹਦੀ ਛਾਇਆ ਲੈਣੀ ਵੀ ਆਪਣੇ ਆਪ ਨੂੰ ਜੋ ਹੈ ਪਤਿਤ ਹੋਣਾ ਮੰਨ ਲਿਆ ਗਿਆ ਵੀ ਇਹਦੀ ਛਾਇਆ ਪੈ ਗਈ ਹੈ, ਅਸੀਂ ਭ੍ਰਸ਼ਟ ਹੋ ਗਏ ਹਾਂ, ਹੁਣ ਇਸ਼ਨਾਨ ਕਰਨਾ ਪਏਗਾ। ਇਸ ਢੰਗ ਦਾ ਵਿਧਾਨ ਬਣਾਇਆ ਗਿਆ ਕਿ ਸ਼ੂਦਰ ਹਮੇਸ਼ਾ ਹੀ ਸ਼ੂਦਰ ਰਹੇ, ਇਹ ਉੱਤਮ ਨਾ ਹੋ ਸਕੇ। ਉੱਤਮ ਹੋ ਸਕਦਾ ਸੀ ਜੇ ਇਹ ਧਾਰਮਿਕ ਮੰਦਰਾਂ ਦੇ ਜਾ ਕੇ ਧਰਮ ਦਾ ਬੋਧ ਹਾਸਲ ਕਰਦਾ ਤੇ ਵਿਦਿਅਕ ਮੰਦਰਾਂ ਦੇ ਜਾ ਕੇ ਵਿਦਿਆ ਹਾਸਲ ਕਰਦਾ। ਦੋਵੇਂ ਮੰਦਰਾਂ ਦੇ ਦੁਆਰ ਸ਼ੂਦਰ ਲਈ ਬੰਦ ਕਰ ਦਿੱਤੇ ਗਏ। ਨਾ ਉਹ ਵਿਦਿਆ ਪੜ੍ਹ ਸਕਦਾ ਸੀ, ਨਾ ਉਹ ਧਰਮ ਦੀ ਸਾਧਨਾ ਕਰ ਸਕਦਾ ਸੀ। ਲਿਹਾਜ਼ਾ ਧਰਮ ਤੋਂ ਵੀ ਵਾਂਝਾ ਰਹਿ ਗਿਆ, ਵਿਦਿਆ ਤੋਂ ਵੀ ਵਾਂਝਾ ਰਹਿ ਗਿਆ। ਔਰ ਮੁਖੀ ਲੋਕਾਂ ਦੀ ਇਹ ਸੋਚਣੀ ਹਜ਼ਾਰਾਂ ਸਾਲ ਤੱਕ ਉਹਨਾਂ ਦੀ ਸੋਚੀ ਹੋਈ ਤਰਕੀਬ ਦੇ ਮੁਤਾਬਕ ਚੱਲਦੀ ਰਹੀ ਕਿ ਸ਼ੂਦਰ ਹਮੇਸ਼ਾ ਸ਼ੂਦਰ ਰਵੇ, ਸ਼ੂਦਰ ਉੱਪਰ ਉੱਠ ਨਾ ਸਕੇ। ਖੱਤਰੀ ਦਾ ਧਰਮ ਮੰਨ ਲਿਆ ਗਿਆ ਕਿ ਉਹ ਸ਼ਕਤੀ ਪ੍ਰਾਪਤ ਕਰੇ, ਰਾਜ ਪ੍ਰਥਾ ਨੂੰ ਚਲਾਵੇ, ਔਰ ਵੈਸ਼ ਇੱਕ ਕਾਰੋ ਵਿਹਾਰ ਕਰੇ, ਬਿਜ਼ਨਸ ਕਰੇ, ਧੰਦਾ ਕਰੇ, ਖੇਤੀਬਾੜੀ ਇਤਿਆਦਿ ਕਰੇ। ਜੋ ਸ਼ੂਦਰ ਹੈ ਇਹ ਤਿੰਨਾਂ ਹੀ ਵਰਨਾਂ ਦੀ ਸੇਵਾ ਕਰੇ, ਹਰ ਪ੍ਰਕਾਰ ਦੀ ਸੇਵਾ ਕਰੇ, ਖੱਤਰੀ ਦੀ ਸੇਵਾ ਕਰੇ, ਵੈਸ਼ ਦੀ ਸੇਵਾ ਕਰੇ, ਔਰ ਬ੍ਰਾਹਮਣ ਦੀ ਤੇ ਸੇਵਾ ਉਸ ਨੂੰ ਕਰਨੀ ਹੀ ਚਾਹੀਦੀ ਹੈ।
ਇਕਬਾਲ ਨੂੰ ਇੱਥੇ ਹੀ ਆ ਕੇ ਕਹਿਣਾ ਪਿਆ ਸੀ, ਆਹ ਸ਼ੂਦਰ ਕੇ ਲਈ ਹਿੰਦੁਸਤਾਨ ਗਮ ਖਾਨਾ ਹੈ। ਸ਼ੂਦਰਾਂ ਲਈ ਤੇ ਇਹ ਦੇਸ਼ ਗਮਾਂ ਦਾ ਘਰ ਹੈ, ਦੁੱਖਾਂ ਦਾ ਘਰ ਹੈ। ਕਿਉਂ ਕਿ ਇੱਕ ਤੇ ਵਿਦਿਅਕ ਮੰਦਰ ਤੇ ਧਾਰਮਿਕ ਮੰਦਰਾਂ ਦੇ ਦੁਆਰ ਉਹਨਾਂ ਲਈ ਬੰਦ ਸਨ, ਦੂਜਾ ਬਾਜ਼ਾਰ ਦੇ ਚ ਲੰਘਣਾ ਹੈ ਤਾਂ ਘੜਿਆਲ ਵਜਾ ਕੇ ਲੰਘਣਾ ਪੈਂਦਾ ਸੀ ਤਾਂ ਕਿ ਕਿਸੇ ਤੇ ਛਾਇਆ ਨਾ ਪੈ ਜਾਏ। ਅਛੂਤ। ਔਰ ਜ਼ਿੰਦਗੀ ਦੀ ਹਰ ਵਡਿਆਈ ਤੋਂ, ਹਰ ਮਹਿਮਾ ਤੋਂ ਸ਼ੂਦਰਾਂ ਨੂੰ ਵਾਂਝਾ ਰੱਖਿਆ ਗਿਆ। ਔਰ ਫਿਰ ਵਰਨ ਵੰਡ ਪ੍ਰਥਾ ਵੀ ਇਸ ਢੰਗ ਦੀ ਬਣ ਗਈ ਕਿ ਮਨੁੱਖਤਾ ਚਾਰ ਹਿੱਸਿਆਂ ਦੇ ਤਕਸੀਮ ਹੋ ਕੇ ਰਹਿ ਗਈ। ਬੰਦੇ ਨੂੰ ਤਕਸੀਮ ਕਰਨਾ ਇਹ ਤੇ ਅਧਰਮ ਹੈ, ਇਹ ਤੇ ਪਾਪ ਹੈ, ਲੇਕਿਨ ਧਰਮ ਦੇ ਨਾਂ ਦੇ ਉੱਤੇ ਐਸਾ ਹੁੰਦਾ ਰਿਹਾ। ਵਾਸਤਵਿਕ ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਨਾਲ ਨਾ ਜੁੜਨ ਦੇਣ, ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਨਾਲ ਵੀ ਨਹੀਂ ਜੁੜਨ ਦੇਣਗੇ। ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਨ, ਉਹ ਵਿਚਾਰ ਧਰਮ ਨਹੀਂ, ਉਹ ਵਿਚਾਰ ਅਧਰਮ ਨੇ, ਉਹ ਪੁੰਨ ਨਹੀਂ, ਉਹ ਪਾਪ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਮਾਨਾ ਆਇਆ ਤੇ ਆਪ ਨੇ ਭਾਰਤ ਦੀ ਇਸ ਵਰਨ ਵੰਡ ਦੇ ਉੱਤੇ ਬਕਾਇਦਾ ਦ੍ਰਿਸ਼ਟੀ ਮਾਰੀ, ਤਾਂ ਆਪ ਦਾ ਜਿਹੜਾ ਫੈਸਲਾ ਸੀ ਉਸ ਨੂੰ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਉਜਾਗਰ ਕਰਦੇ ਨੇ। ਲੇਕਿਨ ਪਹਿਲੇ ਵਰਨ ਵੰਡ ਜਿਹੜੀ ਪ੍ਰਥਾ ਸੀ ਉਸ ਦਾ ਜ਼ਿਕਰ ਕਰਦੇ ਨੇ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾ ਬ੍ਰਾਹਮਣੇ। ਜੋਗੀਆਂ ਦਾ ਧਰਮ ਸੀ ਕਿ ਉਹ ਗਿਆਨ ਦੀ ਪ੍ਰਾਪਤੀ ਕਰਨ, ਬਿਖਮ ਵਿੱਦਿਆ ਹਾਸਲ ਕਰਨ, ਤੇ ਬ੍ਰਾਹਮਣ ਦਾ ਧਰਮ ਸੀ ਵੇਦ ਪੜ੍ਹਨਾ, ਵੇਦ ਪੜ੍ਹਾਉਣੇ। ਖਟ ਕਰਮ ਮੰਨੇ ਗਏ ਨੇ ਬ੍ਰਾਹਮਣ ਦੇ, ਯੱਗ ਕਰਨਾ, ਯੱਗ ਕਰਾਣਾ, ਦਾਨ ਦੇਣਾ, ਦਾਨ ਲੈਣਾ, ਵੇਦ ਪੜ੍ਹਨੇ, ਵੇਦ ਪੜ੍ਹਾਣੇ। ਇਹ ਬ੍ਰਾਹਮਣ ਦਾ ਧਰਮ ਸੀ ਤੇ ਬ੍ਰਾਹਮਣ ਨੂੰ ਸਰੀਰ ਦਾ ਸਿਰ ਮੰਨ ਲਿਆ ਗਿਆ ਤੇ ਸਰੀਰ ਦੇ ਵਿੱਚ ਸਿਰ ਦੀ ਖਾਸ ਅਹਿਮੀਅਤ ਹੈ, ਖਾਸੀਅਤ ਹੈ। ਵੇਦ ਸ਼ਬਦੰ ਬ੍ਰਾਹਮਣੇ, ਖੱਤਰੀ ਸ਼ਬਦੰ, ਸੂਰ ਸ਼ਬਦੰ, ਸ਼ੂਦਰ ਸ਼ਬਦੰ ਪ੍ਰਾਕ੍ਰਿਤੇ। ਖੱਤਰੀ ਦਾ ਧਰਮ ਸੀ ਕਿ ਉਹ ਸੂਰਮਾ ਹੋਵੇ, ਆਪਣੇ ਹੱਥਾਂ ਵਿੱਚ ਤਾਕਤ ਰੱਖੇ, ਸ਼ਕਤੀ ਰੱਖੇ ਔਰ ਦੇਸ਼ ਦੀ ਰੱਖਿਆ ਕਰੇ, ਕੌਮ ਦੀ ਰੱਖਿਆ ਕਰੇ। ਸ਼ੂਦਰ ਸ਼ਬਦੰ ਪ੍ਰਾਕ੍ਰਿਤੇ, ਤੇ ਸ਼ੂਦਰ ਦਾ ਧਰਮ ਕੀ ਸੀ? ਪਰਾਈ ਕਿਰਤ ਕਰਨੀ, ਹਰ ਵਰਨ ਦੀ ਸੇਵਾ ਕਰਨੀ, ਹਰ ਵਰਨ ਦਾ ਮੁਥਾਜ ਰਹਿਣਾ, ਹਰ ਵਰਨ ਦੀ ਗੁਲਾਮੀ ਕਰਨੀ।
ਸ਼ੂਦਰ ਹਜ਼ਾਰਾਂ ਸਾਲ ਤੋਂ ਇਸ ਢੰਗ ਨਾਲ ਵਿਚਾਰਾ ਗੁਲਾਮ ਹੀ ਚਲਿਆ ਆਇਆ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹੁਣ ਆਪਣਾ ਫੈਸਲਾ ਦਿੰਦੇ ਨੇ, ਸਰਬ ਸ਼ਬਦੰ ਏਕ ਸ਼ਬਦੰ, ਸਾਰਿਆਂ ਦਾ ਧਰਮ ਇੱਕੋ ਹੀ ਹੈ ਤੇ ਸਾਰਿਆਂ ਦਾ ਵਰਨ ਇੱਕੋ ਹੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਲ ਇੱਥੋਂ ਹੀ ਨਿਰਾਲੀ ਹੋ ਗਈ ਕਿ ਆਪ ਨੇ ਚਾਰ ਵਰਨਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਔਰ ਆਖਿਆ ਮਨੁੱਖਤਾ ਨੂੰ ਵੰਡਣਾ, ਚਾਹੇ ਵਰਨ ਦੇ ਨਾਂ ਤੇ ਵੰਡਿਆ ਜਾਏ, ਚਾਹੇ ਮਜ਼ਹਬ ਦੇ ਨਾਂ ਤੇ ਵੰਡਿਆ ਜਾਏ, ਚਾਹੇ ਜ਼ਾਤ ਦੇ ਨਾਂ ਤੇ ਵੰਡਿਆ ਜਾਏ, ਇਹ ਵੰਡੀਆਂ ਪਾਣਾ ਹੀ ਅਧਰਮ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਦੋ ਸਾਥੀ ਚੁਣੇ, ਇੱਕ ਹਿੰਦੂ, ਇੱਕ ਮੁਸਲਮਾਨ। ਮਰਦਾਨਾ ਮੁਸਲਮਾਨ ਹੈ, ਬਾਲਾ ਹਿੰਦੂ ਹੈ। ਆਪ ਨੇ ਤੇ ਮਜ਼ਹਬ ਦੀ ਵੰਡ ਨੂੰ ਵੀ ਮੰਨਣ ਤੋਂ ਇਨਕਾਰ ਕਰ ਦਿੱਤਾ। ਵਰਨ ਵੰਡ ਦੀ ਤੇ ਆਪ ਨੇ ਭਰਪੂਰ ਮੁਖਾਲਫਤ ਕੀਤੀ। ਜ਼ਾਤ ਦੀ ਵੰਡ ਤੋਂ ਆਪ ਨਫ਼ਰਤ ਕਰਦੇ ਸਨ ਔਰ ਆਪ ਨੇ ਸਾਫ਼ ਕਹਿ ਦਿੱਤਾ, ਆਪ ਦੀ ਤੀਜੀ ਅੰਸ਼ ਗੁਰੂ ਅਮਰਦਾਸ ਜੀ ਮਹਾਰਾਜ ਨੇ, ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਭ ਤੇ ਉਪਜੇ ਬਹੁਤ ਵਿਕਾਰਾ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦੇ ਤੇ ਸਭ ਉਤਪਾਤੀ। ਤੋ ਜ਼ਾਤ ਕਰਕੇ ਇੱਥੇ ਵੰਡੀਆਂ ਪਈਆਂ ਹੋਈਆਂ ਸਨ, ਵਰਨ ਕਰਕੇ ਇੱਥੇ ਵੰਡੀਆਂ ਪਈਆਂ ਹੋਈਆਂ ਸਨ। ਰਹਿੰਦੀ ਕਸਰ ਮਜ਼ਹਬ ਨੇ ਪੂਰੀ ਕਰ ਦਿੱਤੀ। ਤੋ ਜਿਹੜਾ ਮਜ਼ਹਬ, ਜਿਹੜਾ ਵਰਨ, ਜਿਹੜੀ ਜ਼ਾਤ ਬੰਦੇ ਨੂੰ ਬੰਦੇ ਤੋਂ ਦੂਰ ਕਰੇ, ਦਰਅਸਲ ਫਿਰ ਆਖਿਰ ਬੰਦੇ ਨੂੰ ਨੇੜੇ ਲਿਆਉਣ ਦਾ ਹੋਰ ਕੀ ਵਸੀਲਾ ਹੋਵੇਗਾ? ਧਰਮ ਹੀ ਤੇ ਸੀ। ਤੇ ਜੇ ਧਰਮ ਦੇ ਨਾਂ ਤੇ ਦੂਰੀਆਂ ਨੂੰ ਜਨਮ ਦੇਣਾ ਹੈ ਤਾਂ ਇਹ ਤੇ ਅਧਰਮ ਹੋਇਆ, ਧਰਮ ਨਹੀਂ ਹੈ। ਇਸ ਵਾਸਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਸਾਰਿਆਂ ਦਾ ਧਰਮ ਇੱਕੋ ਹੈ, ਇੱਕ ਪ੍ਰਭੂ ਦਾ ਚਿੰਤਨ ਕਰਨਾ, ਇੱਕ ਅਕਾਲ ਪੁਰਖ ਦਾ ਚਿੰਤਨ ਕਰਨਾ। ਸਰਬ ਸ਼ਬਦੰ ਏਕ ਸ਼ਬਦੰ, ਸਾਰਿਆਂ ਦਾ ਧਰਮ ਇੱਕੋ ਹੀ ਧਰਮ ਹੈ। ਇੰਜ ਕਹਿ ਲਈਏ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਰ ਵਰਨਾਂ ਨੂੰ ਇੱਕ ਕਰਕੇ ਜਿਹੜਾ ਮੁਜੱਸਮਾ ਬਣਾਇਆ, ਉਸੇ ਦਾ ਨਾਂ ਹੀ ਸਿੱਖ ਰੱਖਿਆ। ਆਖਿਆ, ਐ ਸਿੱਖ, ਤੈਨੂੰ ਪਹਿਲੇ ਬ੍ਰਾਹਮਣ ਬਣਨਾ ਪਏਗਾ। ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ। ਤੂੰ ਅਕਲ ਦੀ ਵਰਤੋਂ ਕਰ, ਬੁੱਧੀ ਦੀ ਵਰਤੋਂ ਕਰ, ਸੂਝਵਾਨ ਬਣ, ਆਲਮ ਫਾਜ਼ਲ ਬਣ, ਵਿਦਵਾਨ ਬਣ। ਲੇਕਿਨ ਸਿਰਫ ਵਿਦਵਾਨ ਨਾ, ਸੂਰਮਾ ਵੀ ਨਾਲ ਬਣ। ਬੁਜ਼ਦਿਲ ਨਹੀਂ ਚਾਹੀਦਾ, ਕਮਜ਼ੋਰ ਆਲਮ ਨਹੀਂ ਚਾਹੀਦਾ, ਬੁਜ਼ਦਿਲ ਵਿਦਵਾਨ ਨਹੀਂ ਚਾਹੀਦਾ, ਕੇਵਲ ਕੋਰਾ ਵਿਚਾਰਕ ਨਹੀਂ ਚਾਹੀਦਾ, ਉਹਦੀਆਂ ਬਾਹਾਂ ਦੇ ਵਿੱਚ ਤਾਕਤ ਵੀ ਚਾਹੀਦੀ ਹੈ ਤਾਂ ਕਿ ਉਹ ਦੇਸ਼ ਦੀ ਤੇ ਕੌਮ ਦੀ ਹਿਫਾਜ਼ਤ ਕਰ ਸਕੇ, ਆਪਣੇ ਆਪ ਦੀ ਜੋ ਹੈ ਰੱਖਿਆ ਕਰ ਸਕੇ। ਇਸ ਵਾਸਤੇ ਸਤਿਗੁਰਾਂ ਨੇ ਕਹਿ ਦਿੱਤਾ, ਸਿੱਖ ਬ੍ਰਾਹਮਣ ਬਣੇ, ਸਿੱਖ ਖੱਤਰੀ ਬਣੇ, ਪਰ ਸਿੱਖ ਵੈਸ਼ ਵੀ ਬਣੇ, ਸਿੱਖ ਕਿਰਤ ਕਰਕੇ ਖਾਵੇ, ਮੰਗਤਾ ਨਾ ਹੋਵੇ।
ਉਹ ਆਪਣੀ ਉਪਜੀਵਕਾ ਕਿਰਤ ਕਰਕੇ ਲੱਭੇ, ਮਿਹਨਤ ਕਰਕੇ ਰੋਟੀ ਖਾਵੇ। ਸ਼ੇਖ ਸਾਦੀ ਸਾਹਿਬ ਤੇ ਕਹਿੰਦੇ ਨੇ, ਪਰਮਾਤਮਾ ਨੇ ਹਰ ਜੜ ਵਸਤੂ ਨੂੰ ਵੀ ਬਕਾਇਦਾ ਧੰਦੇ ਤੇ ਲਾਇਆ ਹੈ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ, ਅਬਰੋ ਬਾਦੋ ਮਾਵਾ ਫਲਕ ਖੁਰਸ਼ੀਦ ਦਰਕਾਰ ਅਨੰਦ, ਤਾਤੋ ਨਾਨੇ ਬਕਫ ਆਰੀ ਵ ਬਗਫਲਤ ਨ ਖੁਰੀ। ਦੇਖ ਤੇ ਸਹੀ ਇਹ ਸੂਰਜ ਚੰਦ ਤਾਰੇ, ਇਹ ਪਵਨ ਪਾਣੀ ਸਾਰੇ ਗਰਦਿਸ਼ ਦੇ ਚ ਨੇ। ਤੇ ਜਦ ਸਾਰੇ ਗਰਦਿਸ਼ ਦੇ ਚ ਨੇ, ਸਾਰੇ ਕੰਮ ਪਏ ਕਰਦੇ ਨੇ, ਤੇ ਤੂੰ ਕਿਉਂ ਗਫਲਤ ਨਾਲ ਰੋਟੀ ਖਾਵੇਂ? ਤੂੰ ਵੀ ਕੰਮ ਕਰਕੇ ਰੋਟੀ ਖਾ, ਤੂੰ ਵੀ ਮਿਹਨਤ ਕਰ, ਤੂੰ ਵੀ ਮੁਸ਼ੱਕਤ ਕਰ। ਉਦਮ ਕਰੇਂਦਿਆਂ ਜੀਵ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਵਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਤੋ ਸਤਿਗੁਰ ਨੇ ਕਿਹਾ, ਤੂੰ ਵੈਸ਼ ਬਣ, ਕਿਰਤੀ ਬਣ, ਖੇਤੀਬਾੜੀ ਕਰਕੇ ਆਪਣੀ ਉਪਜੀਵਕਾ ਕਮਾ, ਵਪਾਰ ਕਰਕੇ, ਕੰਮ ਧੰਦਾ ਕਰਕੇ ਆਪਣੀ ਰੋਜ਼ੀ ਲੱਭ, ਆਪਣਾ ਰਿਜ਼ਕ ਲੱਭ। ਲੇਕਿਨ ਤੂੰ ਸਿਰਫ ਵੈਸ਼ ਨਹੀਂ ਬਣਨਾ, ਤੂੰ ਸਿਰਫ ਖੱਤਰੀ ਨਹੀਂ ਬਣਨਾ, ਤੂੰ ਸਿਰਫ ਬ੍ਰਾਹਮਣ ਨਹੀਂ ਬਣਨਾ, ਤੂੰ ਸ਼ੂਦਰ ਵੀ ਬਣਨਾ ਹੈ। ਤੂੰ ਤੱਪੜ ਵੀ ਝਾੜਨੇ ਨੇ, ਤੂੰ ਲੰਗਰ ਦੇ ਝੂਠੇ ਭਾਂਡੇ ਵੀ ਮਾਂਜਣੇ ਨੇ, ਤੂੰ ਥੱਕੇ ਹੋਏ ਯਾਤਰੀਆਂ ਦੀ ਮੁੱਠੀ ਚਾਪੀ ਵੀ ਕਰਨੀ ਹੈ, ਤੂੰ ਬਿਮਾਰ ਦੀ ਤਿਮਾਰਦਾਰੀ ਵੀ ਕਰਨੀ ਹੈ, ਤੂੰ ਧਰਮ ਅਸਥਾਨਾਂ ਦੇ ਵਿੱਚ ਝਾੜੂ ਬੁਹਾਰੀ ਵੀ ਦੇਣੀ ਹੈ, ਤੂੰ ਜੋੜਿਆਂ ਦੀ ਵੀ ਸੇਵਾ ਕਰਨੀ ਹੈ। ਤੇ ਇਹ ਤੇ ਸਾਰੀ ਸੇਵਾ ਪਹਿਲੇ ਸ਼ੂਦਰ ਕਰਦੇ ਸਨ। ਸਤਿਗੁਰ ਨੇ ਕਹਿ ਦਿੱਤਾ, ਨਹੀਂ, ਇਹ ਸਿੱਖ ਕਰੇਗਾ। ਸਿੱਖ ਵਿਦਵਾਨ ਬਣੇ, ਸਿੱਖ ਸੂਰਮਾ ਬਣੇ, ਸਿੱਖ ਕਿਰਤੀ ਬਣੇ ਔਰ ਸਿੱਖ ਸਾਰੇ ਮਨੁੱਖਤਾ ਦੀ ਸੇਵਾ ਕਰੇ। ਇਸ ਤਰ੍ਹਾਂ ਚਾਰ ਵਰਨਾਂ ਨੂੰ ਯਕਜਾ ਕਰਕੇ ਜਿਹੜੀ ਮੂਰਤੀ ਬਣਾਈ ਗਈ, ਉਹਦਾ ਨਾਂ ਸਿੱਖ ਰੱਖਿਆ ਗਿਆ। ਸਤਿਗੁਰ ਨੇ ਕਿਹਾ, ਮਨੁੱਖ ਦੇ ਅੰਦਰ ਇੱਕ ਇੱਕ ਵਰਨ ਨਹੀਂ ਚਾਹੀਦਾ, ਸਾਰੇ ਹੀ ਵਰਨ ਇੱਕੋ ਹੀ ਮਨੁੱਖ ਦੇ ਅੰਦਰ ਚਾਹੀਦੇ ਨੇ। ਮਨੁੱਖ ਬ੍ਰਾਹਮਣ ਵੀ ਚਾਹੀਦਾ ਹੈ, ਮਨੁੱਖ ਵੈਸ਼ ਵੀ ਚਾਹੀਦਾ ਹੈ, ਮਨੁੱਖ ਖੱਤਰੀ ਵੀ ਚਾਹੀਦਾ ਹੈ ਔਰ ਮਨੁੱਖ ਸ਼ੂਦਰ ਵੀ ਚਾਹੀਦਾ ਹੈ। ਕੁਝ ਸਿਆਣੇ ਤੇ ਐਸਾ ਕਹਿੰਦੇ ਨੇ ਕਿ ਭਾਰਤ ਦੀ ਮਨੁੱਖਤਾ ਨੂੰ ਜਦ ਚਾਰ ਵਰਨਾਂ ਦੇ ਵਿੱਚ ਵੰਡ ਦਿੱਤਾ ਗਿਆ ਤਾਂ ਤਾਕਤ ਚਾਰ ਹਿੱਸਿਆਂ ਦੇ ਤਕਸੀਮ ਹੋ ਗਈ। ਦੇਸ਼ ਦੀ ਗੁਲਾਮੀ ਦਾ ਇੱਕ ਇਹ ਵੀ ਬਹੁਤ ਵੱਡਾ ਕਾਰਨ ਹੈ, ਕਿਉਂਕਿ ਸ਼ਕਤੀ ਛਿਣ ਭੰਗਰ ਹੋ ਗਈ, ਸ਼ਕਤੀ ਤਕਸੀਮ ਹੋ ਗਈ, ਚਾਰ ਹਿੱਸਿਆਂ 'ਚ ਵੰਡੀ ਗਈ। ਗੁਲਾਮਾਂ ਨੇ ਫਿਰ ਇਸ ਦੇਸ਼ ਨੂੰ ਆ ਕੇ ਗੁਲਾਮ ਕੀਤਾ ਔਰ ਇੱਕ ਦੋ ਸਾਲ ਨਹੀਂ, ਸਦੀਆਂ ਤੱਕ ਇਸ ਦੇਸ਼ ਨੂੰ ਗੁਲਾਮ ਬਣਾਈ ਰੱਖਿਆ। ਇਹਦੇ 'ਚ ਹੋਰ ਅਨੇਕਾਂ ਕਾਰਨ ਹੋ ਸਕਦੇ ਨੇ, ਪਰ ਮੁੱਖ ਕਾਰਨ ਇਹ ਵਰਨ ਵੰਡ ਵੀ ਸੀ, ਜਿਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਐਸੀ ਮੂਰਤੀ ਬਣਾਈ ਜੋ ਸਾਰੇ ਵਰਨਾਂ ਦਾ ਇਕੱਠ ਸੀ, ਜੋ ਸਾਰੇ ਵਰਨਾਂ ਦਾ ਮਜਮੂਆ ਸੀ। ਇਸ ਵਾਸਤੇ ਇੱਥੇ ਪਾਵਨ ਪਵਿੱਤਰ ਵਾਕ ਦੇ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਤੇ ਸਾਫ਼ ਪਏ ਕਹਿੰਦੇ ਨੇ, ਸਰਬ ਸ਼ਬਦੰ ਏਕ ਸ਼ਬਦੰ, ਸਾਰਿਆਂ ਦਾ ਧਰਮ ਇੱਕੋ ਹੀ ਧਰਮ ਹੈ। ਇੱਕ ਧਰਮ ਕੀ ਹੈ? ਇੱਕ ਦਾ ਚਿੰਤਨ, ਇੱਕ ਦੀ ਯਾਦ, ਇੱਕ ਨਾਲ ਜੁੜਨਾ, ਸਾਰਿਆਂ ਦੇ ਵਿੱਚ ਉਸ ਇੱਕ ਨੂੰ ਵੇਖਣਾ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰੂ ਹਾਈ। ਕਾਇਨਾਤ ਦਾ ਜ਼ਰਰਾ ਜ਼ਰਰਾ ਉਸ ਇੱਕ ਤੋਂ ਪੈਦਾ ਹੋਈ ਹੈ, ਸਾਰੀ ਅਨੇਕਤਾ ਉਸ ਇੱਕ ਤੋਂ ਜਨਮੀ ਹੈ। ਉਸ ਇੱਕ ਦਾ ਚਿੰਤਨ ਕਰ ਤੇ ਫਿਰ ਅਨੇਕਤਾ ਨਾਲ ਪਿਆਰ ਪਾ, ਫਿਰ ਤੂੰ ਸਮਝੇਗਾ ਕਿ ਵਾਸਤਵਿਕ ਧਰਮ ਦੀ ਪ੍ਰਾਪਤੀ ਮੈਨੂੰ ਹੋਈ ਹੈ। ਮਹਾਰਾਜ ਕਹਿੰਦੇ ਨੇ, ਜੇ ਕੋ ਜਾਣੇ ਭੇਉ। ਹੁਣ ਕੋਈ ਭੇਦ ਜਾਣੇ, ਕੋਈ ਰਾਜ਼ ਜਾਣੇ, ਤਾਂ ਇਸ ਨਤੀਜੇ ਤੇ ਪਹੁੰਚੇਗਾ ਸਾਰੀ ਮਨੁੱਖਤਾ ਦਾ ਧਰਮ ਇੱਕੋ ਹੀ ਹੈ, ਇੱਕ ਦਾ ਚਿੰਤਨ ਕਰਨਾ, ਇੱਕ ਨਾਲ ਜੁੜਨਾ। ਹੁਣ ਸਤਿਗੁਰੂ ਕਹਿੰਦੇ ਨੇ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਜਿਹੜਾ ਇਸ ਭੇਦ ਨੂੰ ਜਾਣ ਜਾਵੇ ਕਿ ਸਾਰਿਆਂ ਦਾ ਧਰਮ ਇੱਕੋ ਹੈ, ਸਾਰਿਆਂ ਦਾ ਵਰਨ ਇੱਕੋ ਹੈ, ਜਿਹੜਾ ਇਸ ਭੇਦ ਨੂੰ ਜਾਣ ਜਾਵੇ, ਮਹਾਰਾਜ ਕਹਿੰਦੇ ਨੇ ਮੈਂ ਉਸ ਦਾ ਦਾਸਨ ਦਾਸ ਹਾਂ। ਉਹ ਤੇ ਪ੍ਰਮਾਤਮਾ ਦੀ ਮੂਰਤੀ ਹੈ, ਸੋਈ ਨਿਰੰਜਨ ਦੇਉ। ਉਹ ਤੇ ਰੱਬ ਵਰਗਾ ਹੈ, ਉਹ ਤੇ ਰੱਬ ਦੀ ਮੂਰਤੀ ਹੈ, ਜਿਹਨੇ ਐਸਾ ਜਾਣ ਲਿਆ ਕਿ ਸਾਰਿਆਂ ਦੇ ਵਿੱਚ ਇੱਕ ਹੈ ਤੇ ਸਾਰਿਆਂ ਦਾ ਧਰਮ ਇੱਕੋ ਹੈ, ਸਾਰਿਆਂ ਦਾ ਵਰਨ ਇੱਕੋ ਹੈ। ਜਿਸ ਨੇ ਵੀ ਇਸ ਰਾਜ਼ ਨੂੰ ਸਮਝਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਉਸ ਦਾ ਦਾਸਨ ਦਾਸ ਹਾਂ, ਕਿਉਂਕਿ ਐਸਾ ਜਿਹੜਾ ਪੁਰਸ਼ ਹੈ ਉਹ ਤੇ ਪ੍ਰਮਾਤਮਾ ਦੀ ਮੂਰਤੀ ਹੋਇਆ ਕਰਦਾ ਹੈ। ਪ੍ਰਮਾਤਮਾ ਦੇ ਸਾਕਾਰ ਰੂਪ ਦੇ ਚ ਅਗਰ ਦਰਸ਼ਨ ਕਰਨੇ ਨੇ ਤਾਂ ਉਸ ਮਨੁੱਖ ਦੇ ਚੋਂ ਹੀ ਦਰਸ਼ਨ ਹੋਣਗੇ ਜੋ ਸਾਰੇ ਸੰਸਾਰ ਨੂੰ ਨਿਰੰਕਾਰ ਦਾ ਰੂਪ ਸਮਝਦਾ ਹੈ। ਸਤਿਗੁਰੂ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਏ, ਇਹ ਜਗਤ ਸਭ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਸਾਰੇ ਦਾ ਸਾਰਾ ਸੰਸਾਰ ਹਰੀ ਦਾ ਰੂਪ ਹੈ ਤੇ ਹਰੀ ਦਾ ਰੂਪ ਦਿਖਾਈ ਦੇ ਰਿਹਾ ਹੈ, ਤੇ ਜਿਸ ਨੂੰ ਐਸਾ ਦਿਖਾਈ ਦੇ ਰਿਹਾ ਹੈ ਉਹਨੂੰ ਵੇਖਣਾ ਵਾਸਤਵਿਕ ਹਰੀ ਨੂੰ ਵੇਖਣਾ ਹੈ। ਉਹਦੇ ਦਰਸ਼ਨ ਈਸ਼ਵਰ ਦੇ ਦਰਸ਼ਨ ਨੇ, ਉਹਦੇ ਕੋਲ ਬੈਠਣਾ ਈਸ਼ਵਰ ਦੇ ਕੋਲ ਬੈਠਣਾ ਹੈ। ਉਹਦੇ ਕੋਲ ਬੈਠਣ ਨਾਲ ਪਰਮ ਆਨੰਦ ਦੀ ਮਹਿਕ, ਪਰਮ ਆਨੰਦ ਦਾ ਰਸ ਹਿਰਦੇ ਦੇ ਜੋ ਹੈ ਡੁੱਲ ਡੁੱਲ ਕੇ ਪੈਣ ਲੱਗ ਪੈਂਦਾ ਹੈ ਔਰ ਉਹਦੀ ਸੋਹਬਤ ਦਾ ਸਦਕਾ ਬਹੁਤ ਵੱਡੇ ਆਨੰਦ ਦੀ ਉਪਲਬਧੀ ਆਉਂਦੀ ਹੈ, ਬਹੁਤ ਵੱਡੇ ਰਾਜ਼ ਦਾ ਜੋ ਹੈ ਪਤਾ ਚੱਲਦਾ ਹੈ। ਇਸ ਵਾਸਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਤੇ ਉਸ ਦਾ ਦਾਸਨ ਦਾਸ ਹਾਂ ਜਿਸ ਨੇ ਇਸ ਰਾਜ਼ ਨੂੰ ਸਮਝ ਲਿਆ ਕਿ ਸਾਰਿਆਂ ਦਾ ਧਰਮ ਇੱਕੋ ਹੈ, ਸਾਰਿਆਂ ਦਾ ਵਰਨ ਇੱਕੋ ਹੈ, ਕੋਈ ਅਲੱਗ ਬ੍ਰਾਹਮਣ ਨਹੀਂ, ਕੋਈ ਅਲੱਗ ਸ਼ੂਦਰ ਨਹੀਂ, ਬਲਕਿ ਸਾਰੇ ਵਰਨ ਇੱਕੋ ਹੀ ਮਨੁੱਖ ਦੇ ਜੋ ਹੈ ਚਾਹੀਦੇ ਨੇ। ਤਾਂ ਹੀ ਇੱਕ ਮਨੁੱਖ ਸ਼ਕਤੀਸ਼ਾਲੀ ਹੋ ਸਕੇਗਾ, ਤਾਂ ਹੀ ਇੱਕ ਮਨੁੱਖ ਸੰਪੂਰਨ ਹੋ ਸਕੇਗਾ। ਕਿਸੇ ਸਰੀਰ ਦੇ ਚੋਂ ਪੈਰ ਅਲੱਗ ਕਰ ਦਈਏ, ਬਾਹਾਂ ਅਲੱਗ ਕਰ ਦਈਏ, ਪੇਟ ਅਲੱਗ ਕਰ ਦਈਏ ਤੇ ਸਿਰ ਅਲੱਗ ਕਰ ਦਈਏ, ਕਿਆ ਸਰੀਰ ਨੂੰ ਜ਼ਿੰਦਾ ਰੱਖਣਾ ਸੌਖਾ ਹੋ ਸਕੇਗਾ? ਸਰੀਰ ਤੇ ਮੁਰਦਾ ਹੋ ਜਾਏਗਾ।
ਇਹ ਦੇਸ਼ ਇਸ ਵਾਸਤੇ ਸਦੀਆਂ ਤੱਕ ਮੁਰਦਾ ਰਿਹਾ ਕਿ ਪੈਰ ਕੱਟ ਕੇ ਇੱਕ ਪਾਸੇ ਕਰ ਦਿੱਤੇ ਗਏ, ਹੱਥ ਕੱਟ ਕੇ ਇੱਕ ਪਾਸੇ ਕਰ ਦਿੱਤੇ ਗਏ, ਗਲਾ ਕੱਟ ਕੇ ਇੱਕ ਪਾਸੇ ਕਰ ਦਿੱਤਾ ਗਿਆ ਔਰ ਪੇਟ ਇੱਕ ਪਾਸੇ ਰੱਖ ਦਿੱਤਾ ਗਿਆ। ਇਸ ਵਾਸਤੇ ਇਹ ਦੇਸ਼ ਮੁਰਦਿਆਂ ਦੀ ਤਰ੍ਹਾਂ ਜੀਵਦਾ ਰਿਹਾ ਔਰ ਮੁਰਦਿਆਂ ਦੀ ਤਰ੍ਹਾਂ ਹੀ ਜ਼ਿੰਦਗੀ ਜੋ ਹੈ ਬਤੀਤ ਕਰਦਾ ਰਿਹਾ। ਸਾਰੇ ਅੰਗਾਂ ਦੇ ਜੋੜ ਨਾਲ ਹੀ ਸਰੀਰ ਦੀ ਜ਼ਿੰਦਗੀ ਹੈ ਤੇ ਸਰੀਰ ਦੀ ਸੰਪੂਰਨਤਾ ਹੈ। ਸਾਰੇ ਵਰਨ ਇੱਕ ਮਨੁੱਖ ਦੇ ਅੰਦਰ ਹੋਵਣ ਤਾਂ ਹੀ ਮਨੁੱਖ ਸੰਪੂਰਨ ਹੁੰਦਾ ਹੈ, ਤਾਂ ਹੀ ਮਨੁੱਖ ਪੂਰਨ ਹੁੰਦਾ ਹੈ।